ਜਲੰਧਰ ਸ਼ਹਿਰ ਵਿੱਚ ਕਿਸਾਨਾਂ ਨੇ ਫਿਰ ਕਰ ਦਿੱਤਾ ਪੁਤਲਾ ਫੂਕ ਪ੍ਰਦਰਸ਼ਨ ਦੱਸਦੀ ਹੈ ਕਿ ਜਲੰਧਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ ਡੀਸੀ ਦਫ਼ਤਰ ਦੇ ਬਾਹਰ ਪੁਤਲੇ ਫੂਕੇ ਗਏ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਸਰਵਿੰਦਰ ਸਿੰਘ ਜਾਨੀਆਂ ਸੂਬਾ ਆਗੂ ਕਿਸਾਨ ਦਾ ਕਹਿਣਾ ਹੈ ਕਿ ਬੰਦੀ ਸਿੰਘਾਂ ਦੀ ਰਹਾਇ ਨੂੰ ਲੈ ਕੇ ਪੁਤਲੇ ਫੂਕੇ ਗਏ ਉਹਨਾਂ ਦਾ ਕਹਿਣਾ ਹੈ ਕਿ ਜਿੰਨੀ ਦੇਰ ਤੱਕ ਬੰਦੀ ਸਿੰਘਾਂ ਦੀ ਰਹਾਇ ਨਹੀਂ ਹੁੰਦੀ ਉੰਨੀ ਦੇਰ ਤੱਕ ਇਹ ਰੋਸ ਪ੍ਰਦਰਸ਼ਨ ਇੰਜ ਦਾ ਇੰਜ ਜਾਰੀ ਰਹੇਗਾ ਦਿਖਾਉਂਦੇ ਹਾਂ ਪੂਰਾ ਮਾਮਲਾ ਇਸ ਵੀਡੀਓ ਦੇ ਅੰਦਰ ਕਿ ਜਲੰਧਰ ਸ਼ਹਿਰ ਦੇ ਅੰਦਰ ਕਿਸ ਤਰ੍ਹਾਂ ਹੋਇਆ ਇਹ ਪੁਤਲਾ ਫੂਕ ਪ੍ਰਦਰਸ਼ਨ ਤੁਸੀਂ ਦੇਖ ਰਹੇ ਹੋ ਹਰੀਸ਼ ਭੰਡਾਰੀ ਦੀ ਏਅਰਪੋਰਟ ਸਾਹਿਬ ਵੈਕਰਚੀ ਕੀ ਫੜੇ ਮੈਂ ਸਰਵਿੰਦਰ ਸਿੰਘ ਜਾਲੀਆਂ ਸੂਬਾ ਆਗੂ ਕਿਸਾਨ ਮਜ਼ਦੂਰ ਸ਼ਕਰਮੇਟੀ ਪੰਜਾਬ ਅੱਜ ਅਸੀਂ ਜਲੰਧਰ ਦੇ ਵਿੱਚ ਵੇਖੋ ਡੀਸੀ ਦਫ਼ਤਰਾਂ ਗਾੜੀ ਪੰਜਾਬ ਦੇ ਹੈੱਡ ਕੁਆਟਰਾਂ ਗਾੜੀ ਸਾਰਿਆਂ ਦੇ ਪੁਤਲੇ ਫੂਕਨੇ ਆ ਪਏ ਜਿਹੜੇ ਸਜਾ ਪੂਛ ਚੁੱਕੇ ਆ ਬੰਦੀ ਸਿੰਘ ਉਹਨਾਂ ਨੂੰ ਸਰਕਾਰ ਜਿਹੜੀ ਹਰਿਆਣੇ ਕਰ ਲਈ ਉਹਦੇ ਵਿਰੋਧ ਦੇ ਵਿੱਚ ਅੱਜ ਜਿਹੜਾ ਪੁਤਲਾ ਫੂਕਿਆ ਮੋਦੀ ਦਾ ਤੇ ਭਗਵੰਤ ਮਾਨ ਦਾ ਭਾਈ ਬੰਦੀ ਸਿੰਘ ਜਦੋਂ ਸਜ਼ਾ ਘੱਟ ਚੁੱਕੇ ਆ ਤੇ ਉਹਨਾਂ ਨੂੰ ਹਰਿਆ ਕਰੋ ਉਹਨਾਂ ਨੂੰ ਜਿੰਨਾ ਚਿਰ ਹਰਿਆ ਨਹੀਂ ਕਰਦੇ ਵੇਖੋ ਉਹਨਾਂ ਜਿਹੜੇ ਸ਼ਹਿਰ ਚ ਵਧਣਗੇ ਸਰਕਾਰਾਂ ਦਾ ਪੇਟ ਸਿਆਪਾ ਇਸੇ ਤਰ੍ਹਾਂ ਚੱਲੂਗਾ ਇਸ ਕਰਕੇ ਅੱਜ ਹੈੱਡਕੁਆਰਟਰ ਤੇ ਦਸਣ ਆਏ ਆ ਵੀ ਇਹਨਾਂ ਨੂੰ ਜਲਦੋਂ ਜਲਦ ਜੜੀ ਆ ਸਰਕਾਰ ਤੱਕ ਗੱਲ ਪਹੁੰਚੇ ਤੇ ਸਰਕਾਰ ਉਹਨਾਂ ਨੂੰ ਹਰਿਆ ਕਰੇ ਨਾਲ ਉਹਦੇ ਲੈਂਡ ਪੂਲਿੰਗ ਜਿਹੜੇ ਸਰਕਾਰ ਨੇ ਪੜਾਈਆਂ ਵੀ ਜਬਰੀ ਜ਼ਮੀਨਾਂ ਖੋਹਣ ਦੀ ਉਦੇ ਵਿਰੋਧ ਚ ਪੇ ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਜ਼ਬਰੀ ਖੋਹਦਾ ਆ ਉਹਨੂੰ ਸਰਕਾਰ ਜਿਹੜੀ ਆ ਨੋਟੀਫਿਕੇਸ਼ਨ ਜਿਹੜਾ ਉਹ ਰੱਦ ਕਰੇ ਤੇ ਕਿਸਾਨਾਂ ਮਜ਼ਦੂਰਾਂ ਦੀ ਜਿਹੜੀ 65000 ਕਿਲਾ ਪੰਜਾਬ ਦੇ ਵਿੱਚ ਉਹ ਵਾਹੀਯੋਗ ਜ਼ਮੀਨ ਆ ਤੇ ਉਹ ਕਿਸਾਨਾਂ ਮਜ਼ਦੂਰਾਂ ਤੋਂ ਜਿਹੜੀ ਵਜੀ ਰਵੇ ਤੇ ਕਿਸਾਨ ਮਜ਼ਦੂਰ ਜਿਹੜਾ ਪਿਓ ਦਾਦ ਦਾ ਪੁਰਾਣੀ ਖੇਤੀ ਕਰਦੇ ਆ ਤੇ ਉਹ ਖੇਤੀ ਕਰਦੇ ਰਹਿਣ ਇਹ ਸਰਕਾਰਾਂ ਦੀਆਂ ਸਾਰਾ ਕੁਝ ਖੋ ਕੇ ਕੋਆਪਰੇਟ ਕਰਾਉਣਿਆਂ ਨੂੰ ਦੇਣ ਦੀ ਨੀਤੀ ਆ ਉਦੇ ਨਾਲ ਹੀ ਜਿਹੜਾ ਵਾ ਬਿਜਲੀ ਬੀ ਮੀਟਰ ਲੱਗਣ ਦਾ ਬਿੱਲ ਆ ਦੇਖੋ ਉਹ ਵੀ ਸਾਰੇ ਜਿਹੜਾ ਮਨੋਰ ਨਾਲ ਖੱਟੜ ਵਾ ਉਹ ਬੋਲ ਚੁੱਕਾ ਸਟੇਜਾਂ ਦੇ ਵੀਡੀਓ ਵਾਇਰਲ ਕਰ ਚੁੱਕਾ ਭਈ ਜਿਹੜਾ ਕੇਂਦਰ ਮੰਤਰੀ ਆ ਉਹਨੇ ਆਖਿਆ ਵੀ ਜਿਹੜਾ ਅਸੀਂ ਸਮਾਰਟ ਮੀਟਰ ਲਾਉਂਦੇ ਆ ਪਹਿਲਾਂ ਲਾਵਾਂਗੇ ਮੁਲਾਜ਼ਮਾਂ ਦੇ ਘਰਾਂ 'ਚ ਪ੍ਰਸ਼ਾਸਨ ਦੇ ਘਰਾਂ 'ਚ ਤੇ ਮੁੜਕੇ ਜਿਹੜਾ ਫੈਕਟਰੀਆਂ 'ਚ ਤੇ ਮੁੜਕੇ ਜਬਰੀ ਜਿਹੜਾ ਕਿਸਾਨਾਂ ਮਿਤਰਾਂ ਦੇ ਘਰਾਂ 'ਚ ਅਸੀਂ ਚਿਪ ਵਾਲੇ ਮੀਟਰ ਲਾਵਾਂਗੇ ਪਹਿਲਾਂ ਲੋਕ ਪੈਸੇ ਪੂਣਗੇ ਤੇ ਫੇਰ ਚੱਲਣਗੇ ਤੇ ਉਹਦੇ ਨਾਲ ਲੋਕਾਂ ਦਾ ਵੱਡਾ ਨੁਕਸਾਨ ਆ ਪਹਿਲਾਂ ਵੇਖੋ ਚਿਪ 'ਚ ਪੈਸੇ ਪਵਾ ਕੇ ਜੇ ਰਾਤ ਨੂੰ ਪੈਸੇ ਮੋਗੇ ਤੇ ਰਾਤ ਨੂੰ ਹੀ ਪਰਿਵਾਰ ਜਿਹੜਾ ਵਾ ਉਹ ਗਰਮੀ 'ਚ ਰਹੂਗਾ ਜਿਹੜੇ ਅਮਰਤਾਰੀ ਬੰਦੇ ਅੱਜਾਂ ਪੰਜਾਬ ਵਾਲੇ ਵੇਖੋ ਇਹ ਮੋਟਰ ਤੇ ਤਰਾਂਉਂਦਾ ਸਵੇਰ ਨੂੰ ਤੜਕੇ ਉੱਠ ਕੇ ਮੋਟਰ ਚਲਾ ਕੇ ਇਸ਼ਨਾਨ ਪਾਣੀ ਕਰਕੇ ਤੇ ਪਾਠ ਪੂਜਾ ਕਰਕੇ ਫੇਰ ਨਿਕਲਦੇ ਆ ਤੇ ਪਰ ਜੇ ਇਹੋ ਹੁੰਦਾ ਇਹਦੀ ਜੋਇੰਟ ਵੀ ਡਬਲ ਆ ਘਟੋ ਘਟ 16 ਰੁਪਏ ਤੋਂ ਸਟਾਰਟਿੰਗ ਆ ਤੇ ਨਿਕਲਦੀ ਵੀ ਡਬਲ ਆ ਉਹਦੇ ਅਵਰੋਧ ਚਹੀਂ ਪੀਚਪ ਵਾਲੇ ਮੀਟਰ ਨਹੀਂ ਲੱਗਣੇ ਚਾਹੀਦੇ ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ ਪੰਚਾਇਤਾਂ ਚ ਗ੍ਰਿਡ ਬਣਿਆ ਲੋਕਾਂ ਦੀਆਂ ਜ਼ਮੀਨਾਂ 'ਚ ਖੰਭੇ ਲੱਗੇ ਆ ਲੋਕਾਂ ਦੀਆਂ ਜ਼ਮੀਨਾਂ 'ਚ ਤਾਰਾਂ ਪਈਆਂ ਇਹ ਲੋਕਾਂ ਦਾ ਹੀ ਰਹਿਣਾ ਚਾਹੀਦਾ ਨਹੀਂ ਤੇ ਉਹਦੇ ਨਾਲ ਨਾ ਕਿਸਾਨ ਬਜੂ ਨਾ ਮਜ਼ਦੂਰ ਬਜੂ ਨਾ ਦੁਕਾਨਦਾਰ ਬਜੂ ਨਾ ਮਲਾਜ਼ਮ ਬਜੂ ਇਹ ਕਵੱਡਿਓ ਸਾਰਾ ਕੁਝ ਜਿਹੜਾ ਸਰਕਾਰ ਕੋਆਪਰੇਟ ਕਰਾਣੇ ਦੇ ਕੇ ਸਭਾਈ ਕਰਨੀ ਚਾਹੀਦੀ